ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਬਲਵੀਰ ਸਿੰਘ Dhamot, ਗੁਰੂ ਰਵਿਦਾਸ ਨੌਜਵਾਨ ਸਭਾ ਦਾ ਜਨਰਲ ਸੈਕਟਰੀ। ਸੋ ਗੁਰੂ ਰਵਿਦਾਸ ਨੌਜਵਾਨ ਸਭਾ ਅੱਜ ਦੇ ਇਸ ਫੰਕਸ਼ਨ ਤੇ ਆਪਣਾ ਪੱਚੀਵਾਂ ਫੰਕਸ਼ਨ ਆ ਜਿਹੜਾ ਉਹ ਕਰਨ ਜਾ ਰਹੀ ਆ। ਸੋ ਮੈਂ ਆਪ ਜੀਆਂ ਨੂੰ ਇਹ ਦੱਸਣਾ ਚਾਹੁੰਦਾ ਕਿ ਇਹ ਸਭਾ ਲਗਭਗ ਪਿਛਲੇ ਛੱਬੀ ਸਾਲਾਂ ਤੋਂ ਹੋਂਦ ਵਿੱਚ ਆ। ਇੱਕ ਵਿਚਾਰ ਸੀ, ਚੱਲਿਆ ਸੀ ਕਿ ਇਸ ਤਰ੍ਹਾਂ ਦਾ ਇੱਕ ਸੰਗਠਨ ਹੋਣਾ ਚਾਹੀਦਾ ਜੋ ਇਸ ਸਮਾਜ ਦੇ ਵਿੱਚ ਕੁਛ ਕੰਮ ਕਰਨ ਲਈ ਇੱਕ ਗਰੁੱਪ ਅੱਗੇ ਆਵੇ। ਸੋ ਉੱਨੀ ਸੌ ਨੜਿਨਵੇਂ ਦੇ ਵਿੱਚ ਸਭਾ ਦੀ ਸਥਾਪਨਾ ਹੋਈ। ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀਆਂ ਦਾ ਗੁਰਪੁਰਬ ਸੀ ਔਰ ਉਸ ਗੁਰਪੁਰਬ ਤੇ ਇੱਕ ਬਹੁਤ ਸਾਰਾ ਨੌਜਵਾਨਾਂ ਦਾ ਇਕੱਠ ਸੀ। ਉਸ ਇਕੱਠ ਦੇ ਵਿੱਚ ਇਹ ਵਿਚਾਰ ਆਇਆ। ਇਸ ਵਿਚਾਰ ਨੂੰ ਲੈ ਕੇ ਆਉਣ ਵਾਲੇ ਸੁਖਰਾਜ ਸਿੰਘ ਸੀਗੇ, ਜਿਹੜੇ ਬੈਲਜੀਅਮ ਨੇ ਇਸ ਟਾਈਮ। ਉਹਨਾਂ ਨੇ ਗੱਲ ਰੱਖੀ ਤਾਂ ਸਾਰਿਆਂ ਨੇ ਇਕੱਠੇ ਹੋ ਕੇ ਉਸ ਦਿਨ ਇੱਕ ਸੰਗਠਨ ਖੜ੍ਹਾ ਕਰ ਲਿਆ। ਇਹ ਸੰਗਠਨ ਹੋਇਆ। ਇਸ ਸੰਗਠਨ ਦੀ ਜਿਹੜੀ ਭੂਮਿਕਾ ਉਹ ਮਾਸਟਰ ਸੁਖਦੇਵ ਸਿੰਘ ਜੀ, ਜੋ ਸਾਡੇ ਬਹੁਤ ਹੀ ਸਤਿਕਾਰਯੋਗ, ਆਪਣੇ ਇਲਾਕੇ ਦੇ ਵਿੱਚ ਇੱਕ ਮੰਨੇ ਪਰਮੰਨੇ ਪ੍ਰਮੁੱਖ ਨਾਗਰਿਕ ਰਹੇ ਨੇ, ਉਹਨਾਂ ਕੋਲ ਬਹੁਤ ਸਾਰਾ ਗਿਆਨ ਸੀ। ਉਹਨਾਂ ਦੇ ਗਿਆਨ ਦੀ ਬਦੌਲਤ ਇਸ ਸਭਾ ਦੀ ਸਿੰਜਾਈ ਹੋਈ, ਇਹਦੀ ਕੁਟਾਈ ਹੋਈ, ਇਹਦੇ ਵਿੱਚ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਹੈਗੀਆਂ ਨੇ ਉੱਪਰ ਥੱਲੇ ਹੋਈਆਂ, ਪਰ ਉਹਨਾਂ ਨੇ ਸਾਰਿਆਂ ਨੂੰ ਸੰਭਾਲ ਕੇ ਰੱਖਿਆ ਅਤੇ ਸਮੇਂ-ਸਮੇਂ ਦੇ ਨਾਲ ਉਹ ਸਾਨੂੰ ਆਪਣੀ ਜਿਹੜੀ ਹੈਗੀ ਸੀ ਗਾਈਡੈਂਸ ਦਿੰਦੇ ਰਹੇ ਅਤੇ ਇਸੇ ਤਰ੍ਹਾਂ ਕੰਮ ਕਰਦੇ ਰਹੇ। ਅੱਜ ਕੁਛ ਹੋਰ, ਕੱਲ੍ਹ ਕੁਛ ਹੋਰ। ਵੱਡੀ ਗੱਲ ਸਭਾ ਦੇ ਵਿੱਚ ਇਹ ਆਈ ਕਿ ਇਸ ਸਭਾ ਦੇ ਵਿੱਚ ਜੋ ਹਿਸਾਬ ਕਿਤਾਬ ਆ, ਪੈਸਾ ਜੋ, ਉਹਦਾ ਇੱਕ ਰਿਪੋਰਟ ਦੇ ਦੁਆਰਾ ਸਾਰਿਆਂ ਦੇ ਵਿੱਚ ਦਿੱਤਾ ਜਾਂਦਾ ਸੀ ਫੰਕਸ਼ਨ ਦੇ ਉੱਪਰ। ਪਹਿਲਾਂ ਇਸ ਸਭਾ ਦਾ ਜਿਹੜਾ ਫੰਕਸ਼ਨ ਆ ਗੁਰੂ ਰਵਿਦਾਸ ਜੀ ਦੇ ਗੁਰਪੁਰਬ 'ਤੇ ਹੁੰਦਾ ਰਿਹਾ, ਪਰ ਕੁਛ ਸਾਨੂੰ ਦਿੱਕਤਾਂ ਆਈਆਂ, ਕੁਛ ਮੁਸ਼ਕਲਾਂ ਆਈਆਂ, ਤਾਂ ਮਾਸਟਰੀਆਂ ਨੇ ਵਿਚਾਰ ਬਣਾਇਆ ਕਿ ਆਪਾਂ ਇਸ ਕੰਮ ਨੂੰ ਨਾ ਕਰੀਏ। ਪਰ ਫਿਰ ਮਾਸਟਰੀਆਂ ਦੇ ਹੀ ਭਰਾ ਸ਼੍ਰੀ ਆਤਮਾ ਸਿੰਘ ਜੀ, ਜੋ ਇਸ ਟਾਈਮ ਸਭਾ ਦੇ ਸਰਪ੍ਰਸਤ ਨੇ, ਉਹਨਾਂ ਵੱਲੋਂ ਇਹ ਇੱਕ ਆਪਣੀ ਰਾਏ ਦਿੱਤੀ ਗਈ ਕਿ ਤੁਸੀਂ ਇਸ ਫੰਕਸ਼ਨ ਨੂੰ ਰੋਕੋ ਨਾ, ਬਲਕਿ ਫੰਕਸ਼ਨ ਨੂੰ ਤੁਸੀਂ ਇਸ ਤੋਂ ਅਲੱਗ ਕਰ ਲਓ, ਉਹਦੇ ਲਈ ਜੋ ਖਰਚਾ ਆਪਣਾ ਵਧੂਗਾ ਆਪਾਂ ਉਹਦੇ ਲਈ ਪ੍ਰਬੰਧ ਕਰਾਂਗੇ। ਉਸ ਸਮੇਂ 'ਚ ਉਹਨਾਂ ਨੇ ਆਪਣੀ ਤੀਹ ਹਜ਼ਾਰ ਦੀ ਮਾਲੀ ਮਦਦ ਆ ਜਿਹੜੀ ਸਭਾ ਨੂੰ ਦਿੱਤੀ ਔਰ ਸਾਨੂੰ ਸਾਰਿਆਂ ਨੂੰ ਮਾਸਟਰੀਆਂ ਨੇ ਫੇਰ ਤੋਂ ਇਕੱਠਾ ਕੀਤਾ ਔਰ ਇਸ ਕੰਮ ਨੂੰ ਇੰਨਾ ਕੁ ਸਟੈਂਡ ਕੀਤਾ ਫਿਰ ਬਹੁਤ ਸਾਰੇ ਜਿਹੜੇ ਹੈਗੇ ਨੇ ਤੁਹਾਡੇ ਵਰਗੇ ਸੱਜਣ ਜੁੜਦੇ ਗਏ ਔਰ ਜੁੜਦੇ ਗਏ, ਜੁੜਦੇ ਗਏ, ਕੰਮ ਵੱਧਦੇ ਗਏ ਔਰ ਅੱਜ ਪੱਚੀ ਸਾਲ ਪੂਰੇ ਹੋ ਗਏ। ਔਰ ਇਹਨਾਂ ਪੱਚੀ ਸਾਲਾਂ ਦੇ ਵਿੱਚ ਮੈਂ ਇਹ ਦੇਖਦਾ ਇੱਕ ਬਤੌਰ ਜਨਰਲ ਸੈਕਟਰੀ ਹੁੰਦੇ ਕਿ ਸਭਾ ਦੇ ਜਿੰਨੇ ਵੀ ਸੱਜਣ ਇੱਥੇ ਕੰਮ ਕਰ ਰਹੇ ਨੇ, ਸਭਾ ਨੇ ਪੱਚੀ ਸਾਲ ਪੂਰੇ ਕੀਤੇ ਔਰ ਉਹਨਾਂ ਦੇ ਅੰਦਰ ਵੀ ਇੱਕ ਬਹੁਤ ਵੱਡੀ ਚੇਤਨਾ ਔਰ ਉਹਨਾਂ ਦੇ ਅੰਦਰ ਇੱਕ ਬਹੁਤ ਵੱਡਾ ਨਿਖਾਰ ਆਇਆ, ਕਿਉਂਕਿ ਸਭਾ ਨੇ ਸਾਨੂੰ ਬਹੁਤ ਕੁਝ ਸਿਖਾਇਆ। ਸਭਾ ਦੇ ਅੱਜ ਪੰਜ ਪ੍ਰੋਜੈਕਟ ਨੇ ਜਿਹੜੇ ਚੱਲ ਰਹੇ ਨੇ। ਇਹ ਸਭਾ ਦੀ ਸਟਾਰਟਿੰਗ ਸਿਰਫ ਪੰਜ ਬੱਚਿਆਂ ਤੋਂ ਹੋਈ ਸੀ ਕਿ ਜਿਹੜੇ ਐਸਸੀ ਸਾਡੇ ਬੱਚੇ ਸੀ, ਅਸੀਂ ਉਹਨਾਂ ਨੂੰ ਪ੍ਰਾਇਮਰੀ ਸਕੂਲ ਦੇ ਵਿੱਚੋਂ ਇਨਾਮ ਦੇਣਾ ਸ਼ੁਰੂ ਕੀਤਾ ਸੀ। ਪਰ ਅੱਜ ਤੁਹਾਡੇ ਸਾਹਮਣੇ ਪੰਜ ਨਹੀਂ ਛੇ ਸਕੂਲ ਨੇ ਔਰ ਇਸ ਦੇ ਵਿੱਚ ਪੰਜ ਪ੍ਰੋਜੈਕਟ ਨੇ। ਪਹਿਲਾ ਪ੍ਰੋਜੈਕਟ ਬੱਚਿਆਂ ਨੂੰ ਅਸੀਂ ਜਿਹੜਾ ਹੈਗਾ ਇਨਾਮ ਦਿੰਦੇ ਹਾਂ ਤੁਹਾਡੇ ਸਾਰਿਆਂ ਦੇ ਸਹਿਯੋਗ ਨਾਲ, ਔਰ ਦੂਸਰਾ ਪ੍ਰੋਜੈਕਟ ਇੱਥੇ ਆਉਂਦਾ ਕਿ ਬਾਬਾ ਸਾਹਿਬ ਡਾਕਟਰ ਅੰਬੇਦਕਰ ਜੀ ਦਾ ਪ੍ਰਬੋਧ ਭਾਰਤ ਵੱਲੋਂ ਪੇਪਰ ਲਿਆ ਜਾਂਦਾ, ਉਹਦੇ 'ਤੇ ਸਭਾ ਕੰਮ ਕਰ ਰਹੀ ਆ। ਤੀਸਰਾ ਪ੍ਰੋਜੈਕਟ ਆਉਂਦਾ ਕਿ ਯੂਨਾਈਟਿਡ ਸਿੱਖ ਸੰਸਥਾ ਵੱਲੋਂ ਅੱਖਾਂ ਦੇ ਕੈਂਪ ਦੇ ਵਿੱਚ ਜਿਹੜਾ ਹੈਗਾ ਸਾਡੀ ਹੈਲਪ ਕਰਦੇ ਨੇ, ਸਭਾ ਵੱਲੋਂ ਕੈਂਪ ਲਗਾਇਆ ਜਾਂਦਾ ਔਰ ਉਸ ਤੋਂ ਬਾਅਦ ਬਾਬਾ ਸਾਹਿਬ ਜੀ ਦਾ ਜਨਮ ਦਿਨ ਮਨਾਇਆ ਜਾਂਦਾ। ਔਰ ਸਾਰਿਆਂ ਨਾਲੋਂ ਵੱਡੀ ਜਿਹੜੀ ਪ੍ਰਾਪਤੀ ਆ ਤੁਹਾਡੇ ਸਾਰਿਆਂ ਦੇ ਸਹਿਯੋਗ ਦੇ ਨਾਲ ਬਚਨ ਗੈਸ ਮਨਜੀਤ ਸਿੰਘ ਜੀ ਦਾ ਇਹ ਵੱਡਾ ਇੱਕ ਪ੍ਰੋਜੈਕਟ ਆ ਜਿਹੜਾ ਇੱਥੇ ਖੜ੍ਹਾ ਕਰਤਾ, ਜਿਸ ਜਗ੍ਹਾ 'ਤੇ ਆਪਾਂ ਬੈਠੇ ਹਾਂ। ਇਸ ਪ੍ਰੋਜੈਕਟ ਦੇ ਵਿੱਚ ਉਸ ਵੀਰ ਵੱਲੋਂ ਬਹੁਤ ਜ਼ਿਆਦਾ ਮਿਹਨਤ ਕੀਤੀ ਗਈ, ਬਹੁਤ ਜ਼ਿਆਦਾ ਪੈਸਾ ਲਾਇਆ ਗਿਆ, ਪਰ ਉਹਨੇ ਪਹਿਲਾਂ ਇਸ ਸਭਾ ਦੇ ਨਾਲ ਇੱਕ ਇਹ ਗੱਲ ਰੱਖੀ ਸੀਗੀ ਕਿ ਮੈਂ ਪੈਸਾ ਲਾਉਣ ਨੂੰ ਤਿਆਰ ਹਾਂ ਕਿ ਇਹਦੀ ਸੰਭਾਲ ਲਈ ਔਰ ਇਹਦੇ ਵਿੱਚ ਕੰਮ ਕਰਨ ਲਈ ਤੁਹਾਨੂੰ ਅੱਗੇ ਆਉਣਾ ਪਊਗਾ। ਸੋ ਇਹ ਸਭਾ ਦੇ ਨਾਲ ਰਲ ਕੇ ਇਹ ਐਡਾ ਵੱਡਾ ਪ੍ਰੋਜੈਕਟ ਲੱਗਿਆ। ਇਹ ਸਭਾ ਦੀ ਇੱਕ ਵੱਡੀ ਪ੍ਰਾਪਤੀ ਆ, ਤੁਹਾਡੀ ਸਾਰਿਆਂ ਦੀ ਪ੍ਰਾਪਤੀ ਆ। ਔਰ ਇਸ ਸਭਾ ਦੇ ਪੱਚੀ ਸਾਲਾਂ ਦੇ ਸਫ਼ਰ ਲਈ ਇੱਕ ਅਸੀਂ ਇਹਨਾਂ ਬੱਚਿਆਂ ਨੇ ਰਲ ਕੇ ਮਿਹਨਤ ਕੀਤੀ ਆ ਅਤੇ ਇਹਨਾਂ ਨੇ ਸਾਨੂੰ ਜਾਣਕਾਰੀ ਦੇਣ ਲਈ ਵੀਡੀਓਗ੍ਰਾਫੀ ਕੀਤੀ ਆ। ਇੱਕ ਇਹਨਾਂ ਨੇ ਸਿਸਟਮ ਦੇ ਜ਼ਰੀਏ ਤੁਹਾਨੂੰ ਦਿਖਾਉਣਾ ਔਰ ਇਸ ਸਿਸਟਮ ਦੇ ਜ਼ਰੀਏ ਤੁਸੀਂ ਦੇਖਾਂਗੇ ਕਿ ਇਹ ਪੱਚੀ ਸਾਲਾਂ ਦਾ ਜਿਹੜਾ ਪ੍ਰੋਗਰਾਮ ਆ ਕਿਵੇਂ ਕਿਵੇਂ ਹੌਲੀ ਹੌਲੀ ਵੱਧਦਾ ਵੱਧਦਾ ਇੱਥੇ ਤੱਕ ਪਹੁੰਚਿਆ। ਆਪ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।
ਸਾਥੀਓ, ਗੁਰੂ ਰਵਿਦਾਸ ਨੌਜਵਾਨ ਸਭਾ, ਜਿਸ ਤਰ੍ਹਾਂ ਆਪਾਂ ਨੂੰ ਪਤਾ, ਤਕਰੀਬਨ ਅੱਜ ਤੋਂ ਪੱਚੀ ਸਾਲ ਪਹਿਲਾਂ ਉੱਨੀ ਸੌ ਨੜਿਨਵੇਂ ਦੇ ਵਿੱਚ ਇਹ ਸਥਾਪਿਤ ਕੀਤੀ ਸੀ ਔਰ ਇਹਦੇ ਪਿੱਛੇ ਇੱਕ ਬਹੁਤ ਵੱਡਾ ਉਦੇਸ਼ ਸੀ। ਸਾਡੇ ਬਹੁਤ ਹੀ ਸਤਿਕਾਰਯੋਗ ਮਾਸਟਰ ਜੀ ਸੁਖਦੇਵ ਸਿੰਘ ਹੋਣੀ, ਜਿਨ੍ਹਾਂ ਦਾ ਸ਼ੁਰੂ ਤੋਂ ਹੀ ਅਸੀਂ ਆਪਣੇ ਬਚਪਨ ਤੋਂ ਦੇਖ ਰਹੇ ਹਾਂ, ਇੱਕ ਉਹਨਾਂ ਦਾ ਨਿਸ਼ਾਨਾ ਸੀ। ਜਿੱਥੇ ਉਹ ਇੱਕ ਵਿੱਦਿਆ ਦੇ ਖੇਤਰ ਵਿੱਚ ਕੰਮ ਕਰਦੇ ਸੀ, ਉਹਦੇ ਨਾਲ ਨਾਲ ਉਹਨਾਂ ਦਾ ਦੂਜਾ ਨਿਸ਼ਾਨਾ ਸੀ, ਮੈਂ ਆਪਣੇ ਸਮਾਜ ਨੂੰ ਕੀ ਦੇ ਸਕਦਾ, ਸਮਾਜ ਦੀ ਭਲਾਈ ਕਿਵੇਂ ਕਰ ਸਕਦਾ, ਸਾਡੇ ਸਮਾਜ ਦੇ ਵਿੱਚ ਜਿਹੜੇ ਕਮਜ਼ੋਰ ਵਰਗ ਨੇ ਜਾਂ ਉਹ ਲੋਕ ਨੇ ਜਿਹੜੇ ਸਾਡੇ ਕਿਸੇ ਨਾ ਕਿਸੇ ਕਾਰਨ ਕਰਕੇ ਉੱਪਰ ਨਹੀਂ ਉੱਠ ਸਕਦੇ, ਅਸੀਂ ਉਹਨਾਂ ਨੂੰ ਉੱਪਰ ਕਿਵੇਂ ਲਿਜਾ ਸਕਦੇ ਹਾਂ। ਜਾਂ ਕਿਸੇ ਵੀ ਤਰ੍ਹਾਂ ਦਾ ਕੋਈ ਜਿਹੜਾ ਕਿਸੇ ਨੂੰ ਦਬਾਉਣ ਵਾਲੀ ਕੋਈ ਗੱਲ ਹੁੰਦੀ ਸੀ ਤਾਂ ਹਮੇਸ਼ਾ ਉਹਨਾਂ ਦਾ ਆਦੇਸ਼ ਹੁੰਦਾ ਸੀ, ਅਸੀਂ ਇਹਨਾਂ ਨੂੰ ਮਦਦ ਕਰਕੇ ਉੱਪਰ ਲੈ ਕੇ ਜਾਈਏ। ਇਸੇ ਆਦੇਸ਼ ਦੇ ਨਾਲ ਉਹਨਾਂ ਨੇ ਇਹ ਜਿਹੜੀ ਸਭਾ ਸੀ, ਇਹਦੀ ਇੱਕ ਸਥਾਪਨਾ ਕੀਤੀ ਤਾਂ ਕਿ ਆਉਣ ਵਾਲੇ ਸਮੇਂ ਵਿੱਚ ਇਹਨਾਂ ਆਦੇਸ਼ਾਂ ਨੂੰ ਪੂਰਾ ਕਰਨ ਦੇ ਲਈ ਸਾਡੇ ਜਿਹੜਾ ਯੂਥ ਆ ਜਾਂ ਸਾਡੇ ਬੱਚੇ ਨੇ, ਇਹਦੇ ਨਾਲ ਜੁੜਨ। ਤਕਰੀਬਨ ਮੈਂ ਆਪਣੀ ਸੇਵਾ ਮੁਕਤੀ ਤੋਂ ਬਾਅਦ ਪੰਜਾਬ ਨੈਸ਼ਨਲ ਬੈਂਕ 'ਚੋਂ, ਜਿੱਥੇ ਏਜੀਐਮ ਦੇ ਤੌਰ 'ਤੇ ਕੰਮ ਕਰਦੇ ਸੀ, ਦੋ ਹਜ਼ਾਰ ਤੇਰ੍ਹਾਂ ਤੋਂ ਇਸ ਸੰਸਥਾ ਦੇ ਨਾਲ ਜੁੜਿਆ ਹੋਇਆ ਔਰ ਇਸ ਸੰਸਥਾ ਦਾ ਜਿਹੜਾ ਸਾਡਾ ਰੋਲ ਰਿਹਾ, ਉਹ ਇੱਕ ਬੜਾ ਹੀ ਜਿਹੜਾ ਉਸਾਰੂ ਰੋਲ ਹੈ, ਜਿੱਥੇ ਅਸੀਂ ਬੱਚਿਆਂ ਨੂੰ ਹਰੇਕ ਸਾਲ ਜੋ ਵੀ ਸਾਡੇ ਇਨਾਮ ਵਗੈਰਾ ਦਿੰਦੇ ਹਾਂ, ਜਿਹੜੇ ਬੱਚੇ ਫਸਟ, ਸੈਕੰਡ ਆਉਂਦੇ ਨੇ, ਥਰਡ ਆਉਂਦੇ ਨੇ, ਡਿਫਰੈਂਟ ਸਕੂਲ ਨੇ ਜੋ ਧਮੋਟ ਦੇ ਵਿੱਚ, ਉਹ ਇਨਾਮ ਦੇਣਾ ਇੱਕ ਉਹਦਾ ਬਹੁਤ ਵੱਡੀ ਬੈਕਗਰਾਊਂਡ ਹੁੰਦੀ ਹੈ, ਉਹਦਾ ਮਕਸਦ ਹੁੰਦਾ। ਕੋਈ ਵੀ ਬੱਚਾ ਜਦੋਂ ਕੋਈ ਕੰਮ ਕਰਦਾ, ਜੇ ਉਹਨੂੰ ਮੋਟੀਵੇਸ਼ਨ ਮਿਲੇ, ਕੋਈ ਓਨਰ ਕੀਤਾ ਜਾਵੇ, ਸਨਮਾਨ ਕੀਤਾ ਜਾਵੇ, ਤਾਂ ਉਹ ਜ਼ਿੰਦਗੀ ਨੇ ਉਹਨੂੰ ਵਿੱਚ ਬਹੁਤ ਸਾਰੀਆਂ ਉੱਚੀਆਂ ਬੁਲੰਦੀਆਂ 'ਤੇ ਲੈ ਜਾਂਦਾ।
ਸਾਰਿਆਂ ਨੇ ਸੁਣੀਆਂ ਨਾ? ਤਾਂ ਮੈਂ ਇੱਕ ਛੋਟੀ ਜਿਹੀ ਗੱਲ ਉਸ ਕਹਾਣੀ ਨੂੰ ਯਾਦ ਕਰਕੇ ਤੁਹਾਨੂੰ ਦੱਸਣਾ ਚਾਹੁੰਦਾ। ਧਮੋਟ ਪਿੰਡ ਦੇ ਉੱਤੇ ਇੱਕ ਪਰਮਾਤਮਾ ਵੱਲੋਂ ਪਿੱਛੇ ਜੇ ਬਖਸ਼ਿਸ਼ ਹੋਈ ਹੈ ਵੀ ਆਪਣੇ ਵੀ ਧਮੋਟ ਪਿੰਡ ਦੇ ਵਿੱਚ ਇੱਕ ਅਜਿਹੀ ਹੀ ਪਰਸਨੈਲਿਟੀ, ਇੱਕ ਅਜਿਹੀ ਸ਼ਖਸੀਅਤ ਪਹੁੰਚੀ ਹੈ ਕਿ ਉਹ ਵੀ ਜਿਹੜੀ ਚੀਜ਼ ਨੂੰ ਹੱਥ ਲਾਉਂਦੇ ਨੇ, ਉਹ ਸੋਨੇ ਵਰਗੀ ਬਣ ਜਾਂਦੀ ਹੈ। ਮੈਂ ਗੱਲ ਕਰ ਰਿਹਾ ਸਾਡੇ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ Dhamot Kalan ਦੇ ਪ੍ਰਿੰਸੀਪਲ ਨਰਿੰਦਰ ਸਰ ਦੀ। ਬੇਟਾ, ਇਹਨਾਂ ਲਈ ਕਲੈਪਿੰਗ ਕਰੋ।
ਮੈਂ ਮਨੋਜ ਜੋਸ਼ੀ, ਮੁੱਖ ਅਧਿਆਪਕ, ਸ਼ਕਤੀ ਪਬਲਿਕ ਹਾਈ ਸਕੂਲ Dhamot Kalan. ਸੰਤ ਸ਼੍ਰੋਮਣੀ ਸ਼੍ਰੀ ਗੁਰੂ ਰਵਿਦਾਸ ਜੀ ਜੀ ਦੇ ਦਰਸਾਏ ਗਏ ਮਾਰਗ ਉੱਤੇ ਚੱਲਦੇ ਹੋਏ ਸਵਰਗਵਾਸੀ ਮਾਸਟਰ ਸੁਖਦੇਵ ਸਿੰਘ ਜੀ ਅਤੇ ਸਹਿਯੋਗੀ ਮੈਂਬਰਾਂ ਵੱਲੋਂ ਵੀਹ ਜਨਵਰੀ ਉੱਨੀ ਸੌ ਨੜਿਨਵੇਂ ਨੂੰ ਵਿੱਦਿਅਕ ਅਤੇ ਹੋਰ ਖੇਤਰਾਂ ਵਿੱਚ ਮੱਲਾਂ ਮਾਰਨ ਵਾਲੇ ਇਲਾਕੇ ਦੇ ਹੋਣਹਾਰ ਵਿਦਿਆਰਥੀਆਂ ਨੂੰ ਸਨਮਾਨਿਤ ਕਰਨ ਲਈ ਹੋਂਦ ਵਿੱਚ ਆਈ ਸ਼੍ਰੀ ਗੁਰੂ ਨੌਜਵਾਨ ਸਭਾ ਅੱਜ ਕਿਸੇ ਪਹਿਚਾਣ ਦੀ ਮੁਹਤਾਜ ਨਹੀਂ ਹੈ, ਬਲਕਿ ਇਲਾਕੇ ਦੀ ਹਰਮਨ ਪਿਆਰੀ ਸੰਸਥਾ ਬਣ ਗਈ ਹੈ। ਸਮੂਹ ਮੈਂਬਰਾਂ ਦੁਆਰਾ ਅੱਜ ਗ੍ਰਾਮ ਪੰਚਾਇਤ Dhamot Kalan ਅਤੇ ਪਤਵੰਤਿਆਂ ਦੀ ਹਾਜ਼ਰੀ ਵਿੱਚ ਆਪਣਾ ਸਾਲਾਨਾ ਪੱਚੀਵਾਂ ਸਿਲਵਰ ਜੁਬਲੀ ਇਨਾਮ ਵੰਡ ਸਮਾਰੋਹ ਕਰਵਾਇਆ ਜਾ ਰਿਹਾ ਹੈ, ਜੋ ਕਿ ਸਾਡੇ ਸਾਰਿਆਂ ਲਈ ਬਹੁਤ ਖੁਸ਼ੀ ਦੀ ਗੱਲ ਹੈ। ਮੈਂ ਇਸ ਸ਼ੁਭ ਮੌਕੇ 'ਤੇ ਸਾਰਿਆਂ ਨੂੰ ਬਹੁਤ-ਬਹੁਤ ਮੁਬਾਰਕਬਾਦ ਦਿੰਦਾ ਹਾਂ ਅਤੇ ਸ਼ੁਭ ਇੱਛਾਵਾਂ ਭੇਟ ਕਰਦਾ ਹਾਂ। ਸੰਸਥਾ ਦਾ ਮੁੱਖ ਮਨੋਰਥ ਹਮੇਸ਼ਾ ਹੀ ਸਮਾਜਿਕ ਬੁਰਾਈਆਂ ਦਾ ਖਾਤਮਾ ਕਰਨਾ ਅਤੇ ਬੱਚਿਆਂ ਨੂੰ ਅਮੀਰ ਵਿਰਸੇ ਨਾਲ ਜੋੜਦੇ ਹੋਏ ਉਹਨਾਂ ਨੂੰ ਇੱਕ ਚੰਗੇ ਨਾਗਰਿਕ ਬਣਾਉਣਾ ਹੈ। ਇਸ ਉਦੇਸ਼ ਦੀ ਪੂਰਤੀ ਲਈ ਸੰਸਥਾ ਦੁਆਰਾ ਦੂਰੋਂ ਨੇੜਿਓਂ ਬੁੱਧੀਜੀਵੀਆਂ ਨੂੰ ਬੁਲਾ ਕੇ ਬੱਚਿਆਂ ਦੇ ਗਿਆਨ ਅਤੇ ਮਨੋਬਲ ਵਿੱਚ ਵਾਧਾ ਕੀਤਾ ਜਾਂਦਾ ਹੈ, ਜੋ ਕਿ ਇੱਕ ਬਹੁਤ ਹੀ ਸ਼ਲਾਘਾਯੋਗ ਕਦਮ ਹੈ। ਸੋ ਆਓ ਆਪਾਂ ਸਾਰੇ ਮਿਲ ਕੇ ਇਸ ਨੇਕ ਅਤੇ ਨਿਸ਼ਕਾਮ ਸੇਵਾ ਵਿੱਚ ਇਹਨਾਂ ਦਾ ਸਾਥ ਦਈਏ, ਇਹਨਾਂ ਦੇ ਨਾਲ ਖੜੀਏ, ਇਹਨਾਂ ਦੇ ਉੱਜਵਲ ਭਵਿੱਖ ਦੀ ਕਾਮਨਾ ਕਰਦੇ ਹੋਏ ਇੱਕ ਨਰੋਏ ਅਤੇ ਚੰਗੇ ਸਮਾਜ ਦੀ ਸਿਰਜਣਾ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਬਲਜੀਤ ਕੌਰ, ਬਤੌਰ ਪ੍ਰਿੰਸੀਪਲ ਅਕਾਲ ਅਕੈਡਮੀ ਧਮੋਟ, ਆਪ ਜੀ ਨਾਲ ਆਪਣੇ ਵਿਚਾਰ ਸਾਂਝੇ ਕਰਨ ਜਾ ਰਹੀ ਹਾਂ। ਜਿਵੇਂ ਕਿ ਆਪ ਜੀ ਦੇਖ ਰਹੇ ਹੋ, ਅੱਜ ਮੈਨੂੰ ਅਕਾਲ ਅਕੈਡਮੀ ਧਮੋਟ ਦੇ ਵਿੱਚ ਜੋ ਆਪਣੀ ਸੰਸਥਾ ਹੈ, ਜਿਨ੍ਹਾਂ ਨੇ ਪਿਛਲੇ ਪੰਜ ਸਾਲ ਤੋਂ ਸਾਡੇ ਨਾਲ ਜੁੜੇ ਹੋਏ ਹੈ। ਮੈਂ ਪਿਛਲੇ ਪੰਜ ਸਾਲ ਤੋਂ ਇਸੇ ਅਕੈਡਮੀ ਦੇ ਵਿੱਚ ਜਦ ਦੀ ਆਈ ਸੀ, ਉਦੋਂ ਦਾ ਇਹਨਾਂ ਨੇ ਸਾਨੂੰ ਸੱਦਾ ਪੱਤਰ ਦਿੰਦੇ ਹੈ ਔਰ ਜੋ ਬੱਚੇ ਹੋਣਹਾਰ ਬੱਚੇ ਹੁੰਦੇ ਹੈ, ਉਹਨਾਂ ਨੂੰ ਉਹ ਇਨਾਮ ਵੰਡ ਕਰਦੇ ਹੈ ਔਰ ਉਹ ਇਨਾਮ ਵੰਡ ਬੱਚਿਆਂ ਦੇ ਲਈ ਮੋਟੀਵੇਸ਼ਨ ਦਾ ਬਹੁਤ ਜ਼ਿਆਦਾ ਕੰਮ ਕਰਦਾ ਹੈ। ਸੋ ਮੈਂ ਸਭ ਤੋਂ ਪਹਿਲਾਂ ਤਾਂ ਇਸ ਸੰਸਥਾ ਨੂੰ, ਗੁਰੂ ਰਵਿਦਾਸ ਨੌਜਵਾਨ ਸਭਾ, ਇਹਨਾਂ ਨੂੰ ਬਹੁਤ ਬਹੁਤ ਵਧਾਈ ਦੇਣਾ ਚਾਹੁੰਦੀ ਹਾਂ, ਜਿਨ੍ਹਾਂ ਨੇ ਇਨ ਟਵੰਟੀ ਫਿਫਥ ਇਅਰਸ ਆਪਣੇ ਕੰਪਲੀਟ ਕਰ ਲਏ ਹੈ। ਉਹਨਾਂ ਦੀ ਸਿਲਵਰ ਜੁਬਲੀ ਤੇ ਬਹੁਤ ਬਹੁਤ ਵਧਾਈਆਂ, ਬਹੁਤ ਬਹੁਤ ਸ਼ੁਭਕਾਮਨਾਵਾਂ। ਉਮੀਦ ਕਰਦੇ ਹਾਂ, ਵਾਹਿਗੁਰੂ ਅੱਗੇ ਅਰਦਾਸ ਕਰਦੇ ਹਾਂ ਕਿ ਇਸੇ ਤਰ੍ਹਾਂ ਇਹ ਸੰਸਥਾਵਾਂ ਔਰ ਨੌਜਵਾਨ ਬੱਚੇ ਇਹਨਾਂ ਦੇ ਨਾਲ ਜੁੜਨ ਔਰ ਵੱਧ ਤੋਂ ਵੱਧ ਇਹਦੇ ਸੰਸਥਾ ਦੇ ਜੋ ਹੈਗੇ ਆ ਵਾਧੇ ਔਰ ਤਰੱਕੀਆਂ ਹੁੰਦੀਆਂ ਰਹਿਣ, ਜੋ ਕਿ ਸਾਡੇ ਆਉਣ ਵਾਲੇ ਸਮੇਂ ਦੇ ਵਿੱਚ ਨੌਜਵਾਨਾਂ ਦੇ ਲਈ ਹੋਰ ਜ਼ਿਆਦਾ ਮੋਟੀਵੇਸ਼ਨ ਮਿਲਦੀ ਰਹੇ ਔਰ ਆਪਣੇ ਬੱਚੇ ਜੋ ਹੈ ਹੋਰ ਜ਼ਿਆਦਾ ਵਧੀਆ, ਉੱਚਾ ਤੇ ਉੱਚੇ ਤੋਂ ਉੱਚੀਆਂ ਆਪਣੀਆਂ ਡਿਗਰੀਆਂ ਪ੍ਰਾਪਤ ਕਰਕੇ ਉੱਚੇ ਤੋਂ ਉੱਚੇ ਪਦਵੀਆਂ ਤੇ ਪ੍ਰਾਪਤ ਅ, ਪਹੁੰਚਣ। ਸੋ ਮੇਰੀ ਵੱਲੋਂ ਬਹੁਤ ਬਹੁਤ ਸ਼ੁਭਕਾਮਨਾਵਾਂ ਔਰ ਬਹੁਤ ਬਹੁਤ ਵਧਾਈਆਂ ਪਿੰਡ ਧਮੋਟ ਨੂੰ, ਜੋ ਇਹ ਜਿਹੀ ਸੰਸਥਾ ਉਹਨਾਂ ਨੇ ਸ਼ੁਰੂ ਕੀਤੀ ਹੈ। ਇਸ ਸੰਸਥਾ ਦੇ ਨਾਲ ਹੀ ਬੱਚਿਆਂ ਨੂੰ ਬਹੁਤ ਜ਼ਿਆਦਾ ਉਤਸ਼ਾਹ ਮਿਲ ਰਿਹਾ ਹੈ। ਬੱਚਿਆਂ ਦੀ ਜੋ ਅ, ਉਹਨਾਂ ਦੀ ਐਨਰਜੀ ਹੈ, ਜੋ ਬਹੁਤ ਜ਼ਿਆਦਾ ਹੁੰਦੀ ਹੈ, ਉਹ ਐਨਰਜੀ ਉਹਨਾਂ ਦੀ ਪੋਜ਼ੀਟਿਵ ਵੇ 'ਚ ਤਾਂ ਹੀ ਜਾਏਗੀ ਜਾਂ ਤਾਂ ਜੋ ਆਪਾਂ ਇਹਨਾਂ ਬੱਚਿਆਂ ਨੂੰ ਕੁਛ ਨਾ ਕੁਛ ਉਹਨਾਂ ਦੀ ਮੋਟੀਵੇਸ਼ਨ ਦਿੰਦੇ ਰਹੀਏ। ਸੋ ਬਹੁਤ ਬਹੁਤ ਸ਼ੁਭਕਾਮਨਾਵਾਂ ਦੇ ਨਾਲ ਮੈਂ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਸੰਸਥਾ ਦਾ। ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Myself Ritu Anand, Principal, Government Senior Secondary School, Dhamot. Today I am very pleased to attend the Silver Jubilee celebration of Guru Ravidas Naujawan Sabha. This Sabha is contributing for the welfare of community from many years, just like contributing to the community by distributing prizes to the position holders throughout from class sixth to twelfth. I think it's a very noble cause. I appreciate all of them for this very noble cause. Thanks very much.
ਮੈਂ ਰਕੇਸ਼ ਕੁਮਾਰ, ਅਧਿਆਪਕ, ਸਰਕਾਰੀ ਪ੍ਰਾਇਮਰੀ ਸਕੂਲ ਧਮੋਟ, ਗੁਰੂ ਰਵਿਦਾਸ ਨੌਜਵਾਨ ਸਭਾ ਨੂੰ ਪੱਚੀਵੇਂ ਸਾਲਾਨਾ ਇਨਾਮ ਵੰਡ ਸਮਾਰੋਹ 'ਤੇ ਬਹੁਤ ਮੁਬਾਰਕਬਾਦ ਦਿੰਦਾ ਹਾਂ। ਇਸ ਵਿੱਚ ਸਭਾ ਵਿੱਦਿਆ ਦੇ ਖੇਤਰ ਵਿੱਚ ਅੱਵਲ ਆਉਣ ਵਾਲੇ ਬੱਚਿਆਂ ਨੂੰ ਇਨਾਮ ਦਿੰਦੀ ਹੈ, ਜੋ ਕਿ ਬਹੁਤ ਹੀ ਸ਼ਲਾਘਾਯੋਗ ਕਦਮ ਹੈ। ਇਸ ਦੇ ਨਾਲ ਹੀ ਸਭਾ ਹੈਲਥ ਦੇ ਵਿੱਚ ਮੈਡੀਕਲ ਕੈਂਪ ਲਗਾਉਂਦੀ ਹੈ। ਇਸ ਤਰ੍ਹਾਂ ਸਭਾ ਸਿਹਤ ਅਤੇ ਵਿੱਦਿਆ ਦੇ ਖੇਤਰ ਵਿੱਚ ਵਡਮੁੱਲਾ ਯੋਗਦਾਨ ਪਾ ਰਹੀ ਹੈ। ਮੈਂ ਸਭਾ ਨੂੰ ਇਸ ਦੇ ਪੱਚੀਵੇਂ ਇਨਾਮ ਵੰਡ ਸਮਾਰੋਹ 'ਤੇ ਇੱਕ ਵਾਰ ਫਿਰ ਤੋਂ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਹਾਂ। ਧੰਨਵਾਦ।
ਮੈਂ ਰਮਨਜੋਤ ਕੌਰ, ਅਧਿਆਪਕਾ, ਗੁਰੂ ਗੋਬਿੰਦ ਸਿੰਘ ਵਿੱਦਿਆ ਮੰਦਰ ਵੱਲੋਂ ਗੁਰੂ ਰਵਿਦਾਸ ਨੌਜਵਾਨ ਸਭਾ ਨੂੰ ਪੱਚੀਵੇਂ ਸਾਲਾਨਾ ਇਨਾਮ ਵੰਡ ਸਮਾਰੋਹ ਦੀ ਬਹੁਤ ਬਹੁਤ ਵਧਾਈ ਦਿੰਦੀ ਹਾਂ, ਜਿਸ ਵਿੱਚ ਕਿ ਬੱਚਿਆਂ ਨੂੰ ਬੱਚਿਆਂ ਦੇ ਸਰਬਪੱਖੀ ਵਿਕਾਸ ਲਈ ਅਲੱਗ ਅਲੱਗ ਮਹਾਨ ਸ਼ਖਸੀਅਤਾਂ ਨੂੰ ਬੁਲਾ ਕੇ ਭਾਸ਼ਣ ਕਰਵਾਏ ਜਾਂਦੇ ਹਨ ਅਤੇ ਬੱਚਿਆਂ ਨੂੰ ਜੀਵਨ ਵਿੱਚ ਵਿਚਰਨ ਦੀ ਚੰਗੀ ਸੇਧ ਪ੍ਰਦਾਨ ਕੀਤੀ ਜਾਂਦੀ ਹੈ ਅਤੇ ਪੜ੍ਹਾਈ ਦੇ ਖੇਤਰ ਵਿੱਚ ਮੱਲਾਂ ਮਾਰਨ ਵਾਲੇ ਬੱਚਿਆਂ ਨੂੰ ਇਨਾਮ ਵੰਡੇ ਜਾਂਦੇ ਹਨ ਅਤੇ ਉਹਨਾਂ ਦੀ ਆਰਥਿਕ ਮਦਦ ਕੀਤੀ ਜਾਂਦੀ ਹੈ। ਮੈਂ ਗੁਰੂ ਰਵਿਦਾਸ ਨੌਜਵਾਨ ਸਭਾ ਨੂੰ ਉਹਨਾਂ ਦੇ ਇਸ ਪ੍ਰਸ਼ੰਸਾਮਈ ਕੰਮ ਦੀ ਬਹੁਤ ਬਹੁਤ ਵਧਾਈ ਦਿੰਦੀ ਹਾਂ ਅਤੇ ਪਰਮਾਤਮਾ ਅੱਗੇ ਉਹਨਾਂ ਦੇ ਵਧਣ ਫੁੱਲਣ ਦੀ ਅਰਦਾਸ ਕਰਦੀ ਹਾਂ। Thank you.
Waheguru ji ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਦਵਿੰਦਰ ਸਿੰਘ, ਬਤੌਰ ਪ੍ਰਧਾਨ ਗੁਰੂ ਰਵਿਦਾਸ ਨੌਜਵਾਨ ਸਭਾ, ਸਭਾ ਦੇ ਪੱਚੀ ਸਾਲ ਪੂਰੇ ਹੋਣ 'ਤੇ ਸਭਾ ਦੇ ਸਮੂਹ ਅਹੁਦੇਦਾਰ, ਮੈਂਬਰ ਸਾਹਿਬਾਨ ਅਤੇ ਨਗਰ ਨਿਵਾਸੀਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ, ਜਿਨ੍ਹਾਂ ਦੇ ਸਹਿਯੋਗ ਨਾਲ ਅੱਜ ਅਸੀਂ ਕਈ ਪ੍ਰੋਜੈਕਟਾਂ 'ਤੇ ਕੰਮ ਕਰ ਰਹੇ ਹਾਂ, ਜਿਨ੍ਹਾਂ ਵਿੱਚੋਂ ਇੱਕ ਪ੍ਰੋਜੈਕਟ ਇਹ ਕਮਿਊਨਿਟੀ ਹਾਲ ਹੈ, ਜਿੱਥੇ ਬੈਠ ਕੇ ਅੱਜ ਅਸੀਂ ਪ੍ਰੋਗਰਾਮ ਕਰ ਰਹੇ ਹਾਂ। ਮੈਂ ਅੱਗੇ ਤੋਂ ਵੀ ਉਮੀਦ ਕਰਦਾ ਹਾਂ ਕਿ ਸਭਾ ਇਸੇ ਤਰ੍ਹਾਂ ਸਮਾਜ ਭਲਾਈ ਦੇ ਕੰਮ ਕਰਦੀ ਰਹੇ ਅਤੇ ਇੱਕ ਵਾਰ ਦੁਬਾਰਾ ਸਭਾ ਦੇ ਪੱਚੀਵੀਂ ਵਰ੍ਹੇਗੰਢ 'ਤੇ ਸਮੂਹ ਨਗਰ ਨਿਵਾਸੀਆਂ ਦਾ, ਅਹੁਦੇਦਾਰਾਂ ਦਾ ਆਪਣੇ ਵੱਲੋਂ ਤਹਿ ਦਿਲੋਂ ਬਹੁਤ ਬਹੁਤ ਧੰਨਵਾਦ ਕਰਦਾ ਹਾਂ।
ਮੈਂ ਦਵਿੰਦਰ ਸਿੰਘ ਧਮੋਟ, ਗਿਆਨੀ ਸੁਖਦੇਵ ਸਿੰਘ ਧਮੋਟ ਦਾ ਭਤੀਜਾ। ਅੱਜ ਪੱਚੀਵਾਂ ਫੰਕਸ਼ਨ ਜੋ ਆਯੋਜਿਤ ਕੀਤਾ ਜਾ ਰਿਹਾ ਹੈ, ਇਸ ਵਿੱਚ ਇਹਨਾਂ ਨੇ ਸ਼ੁਰੂਆਤ ਕੀਤੀ ਅਤੇ ਬਹੁਤ ਵਧੀਆ ਤਰੀਕੇ ਹੁਣ ਤੱਕ ਸਾਰੇ ਪ੍ਰੋਗਰਾਮ ਹੋਏ। ਉਂਝ ਤਾਂ ਦੁਨੀਆ ਵਿੱਚ ਉਂਝ ਤਾਂ ਸਾਰੇ ਇਨਸਾਨ ਆਉਂਦੇ ਨੇ ਅਤੇ ਚਲੇ ਜਾਂਦੇ ਨੇ, ਪਰ ਕੁਝ ਕੁ ਇਨਸਾਨ ਅਜਿਹੇ ਹੁੰਦੇ ਨੇ ਜੋ ਜ਼ਿੰਦਗੀ ਕਿਸੇ ਮਕਸਦ ਨਾਲ ਜਿਉਂਦੇ ਨੇ ਅਤੇ ਉਹ ਸਮਾਜ ਦੇ ਨਾਲ ਨਹੀਂ ਬਦਲਦੇ, ਲੇਕਿਨ ਸਮਾਜ ਬਦਲਣ ਦੀ ਤਾਕਤ ਰੱਖਦੇ ਨੇ। ਤਾਂ ਇਹੋ ਜਿਹੇ ਹੀ ਇਨਸਾਨ ਸਨ ਗਿਆਨੀ ਸੁਖਦੇਵ ਸਿੰਘ ਧਮੋਟ, ਜਿਨ੍ਹਾਂ ਨੇ ਸਮਾਜ ਨੂੰ ਬਦਲਣ ਲਈ, ਇਸ ਵਿੱਚ ਬੁਰਾਈਆਂ ਨੇ ਉਹਨਾਂ ਨੂੰ ਦੂਰ ਕਰਨ ਲਈ ਲੋਕਾਂ ਨੂੰ ਪੜ੍ਹਾਈ ਵੱਲ ਪ੍ਰੇਰਿਤ ਕੀਤਾ। ਜੇ ਅਸੀਂ ਅੱਗੇ ਪੜ੍ਹਾਂਗੇ ਤਾਂ ਅੱਗੇ ਵਧਾਂਗੇ। ਉਹਨਾਂ ਦਾ ਮੇਨ ਮਕਸਦ ਇਹੀ ਸੀ ਕਿ ਪੜ੍ਹੋ, ਅੱਗੇ ਵਧੋ। ਅਤੇ ਉਹਨਾਂ ਨੇ ਭਰੂਣ ਹੱਤਿਆ ਦੇ ਉੱਤੇ ਕਾਫੀ ਕੰਮ ਕੀਤਾ, ਲੋਕਾਂ ਨੂੰ ਜਾਗਰੂਕ ਕੀਤਾ ਅਤੇ ਅੱਜ ਜੋ ਉਹਨਾਂ ਨੇ ਲੀਹ ਪਾਈ ਸੀ ਉਸ 'ਤੇ ਅਸੀਂ ਚੱਲ ਕੇ ਅੱਗੇ ਵਧ ਰਹੇ ਹਾਂ ਅਤੇ ਆਉਣ ਵਾਲੇ ਟਾਈਮ ਵਿੱਚ ਵੀ ਉਹਨਾਂ ਦੇ ਇਹ ਸਾਰੇ ਕੀਤੇ ਕੰਮਾਂ ਨੂੰ ਹਮੇਸ਼ਾ ਯਾਦ ਰੱਖਿਆ ਜਾਊਗਾ।
ਸਤਿ ਸ਼੍ਰੀ ਅਕਾਲ ਜੀ। ਰਵਿਦਾਸ ਨੌਜਵਾਨ ਸਭਾ ਨੂੰ ਮੇਰੇ ਵੱਲੋਂ ਉਹਨਾਂ ਦੀ ਪੱਚੀ ਸਾਲ ਪੂਰੇ ਹੋਣ 'ਤੇ ਲੱਖ ਲੱਖ ਵਧਾਈ। ਇਹਨਾਂ ਨੇ ਕਮੇਟੀ ਦੇ ਬਹੁਤ ਹੀ ਵਧੀਆ ਉਪਰਾਲੇ ਨੇ, ਜੋ ਕਿ ਸਾਡੇ ਪਿੰਡ ਦੇ ਬੱਚਿਆਂ ਨੂੰ ਇੱਕ ਸੇਧ ਜੋ ਦੇਣ ਯੋਗ ਉਪਰਾਲੇ ਨੇ, ਜਿਨ੍ਹਾਂ ਦੇ ਵਿੱਚ ਜਿਹੜੇ ਬੱਚੇ ਪਹਿਲੇ ਸਥਾਨਾਂ 'ਤੇ ਆਉਂਦੇ ਨੇ ਉਹਨਾਂ ਨੂੰ ਇਨਾਮ ਵੰਡ ਸਮਾਰੋਹ ਜਾਂ ਉਹ ਮੈਡੀਕਲ ਕੈਂਪ ਲਵਾਉਣੇ ਅਤੇ ਬਾਕੀ ਪਿੰਡ ਦੇ ਸਮਾਜਿਕ ਸੁਧਾਰ ਕੰਮਾਂ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲੈਣਾ। ਇਹੋ ਜਿਹੀਆਂ ਕਮੇਟੀਆਂ ਪਿੰਡ ਦੀ ਰੀੜ੍ਹ ਦੀ ਹੱਡੀ ਹੁੰਦੀਆਂ ਨੇ। ਵਿਸ਼ਵਾਸ ਦਿਵਾਉਂਦੇ ਹਾਂ ਪੰਚਾਇਤ ਬੰਨੀਓ ਵੀ ਵੀ ਇਸ ਕਮੇਟੀ ਦਾ ਅਸੀਂ ਵੱਧ ਚੜ੍ਹ ਕੇ ਸਾਥ ਦੇਵਾਂਗੇ। ਆਉਣ ਵਾਲੇ ਦਿਨਾਂ ਦੇ ਵਿੱਚ ਵੀ ਇਹ ਇਸ ਤੋਂ ਹੋਰ ਜ਼ਿਆਦਾ ਵੱਡੇ ਉਪਰਾਲੇ ਕਰਨ, ਜਿਨ੍ਹਾਂ ਦੇ ਵਿੱਚ ਚਾਹੇ ਉਹ ਆਪਣੀਆਂ ਸਿਹਤ ਸੇਵਾਵਾਂ ਹੋਣ, ਮੈਡੀਕਲ ਸੁਵਿਧਾ ਹੋਵੇ ਜਾਂ ਬੱਚਿਆਂ ਨੂੰ ਹੋਰ ਅੱਗੇ ਲੈ ਕੇ ਜਾਣ ਦੇ ਉਪਰਾਲੇ ਹੋਣ। ਇਸ ਉਪਰਾਲਿਆਂ ਦੇ ਵਿੱਚ ਅਸੀਂ ਪੰਚਾਇਤ ਵੱਧ ਤੋਂ ਵੱਧ ਇਹਨਾਂ ਦਾ ਸਹਿਯੋਗ ਕਰਾਂਗੇ। ਸੋ ਇੱਕ ਵਾਰ ਫੇਰ ਇਸ ਕਮੇਟੀ ਨੂੰ ਪੱਚੀ ਸਾਲ ਪੂਰੇ ਕਰਨ 'ਤੇ ਬਹੁਤ ਬਹੁਤ ਮੁਬਾਰਕਾਂ।
ਮੈਂ ਅ, ਜਗਦੀਪ ਸਿੰਘ, ਅ, ਨੌਜਵਾਨ ਸਭਾ ਦਾ ਖਜ਼ਾਨਚੀ ਹਾਂ। ਅੱਜ ਅਸੀਂ ਗੁਰੂ ਰਵਿਦਾਸ ਨੌਜਵਾਨ ਸਭਾ ਦਾ ਪੱਚੀਵਾਂ ਸਾਲਾਨਾ ਇਨਾਮ ਵੰਡ ਸਮਾਰੋਹ ਮਨਾਉਣ ਜਾ ਰਹੇ ਹਾਂ। ਇਸ ਪੱਚੀ ਸਾਲਾਂ ਦੇ ਸਫ਼ਰ ਦੇ ਵਿੱਚ ਸਾਡਾ ਅਲੱਗ-ਅਲੱਗ ਸੰਸਥਾਵਾਂ ਦਾ, ਅਲੱਗ-ਅਲੱਗ ਵਿਅਕਤੀਆਂ ਦਾ ਬਹੁਤ ਯੋਗਦਾਨ ਰਿਹਾ। ਇਸ ਸੰਸਥਾ ਦੀ ਜਿਹੜੀ ਫਾਊਂਡੇਸ਼ਨ ਆ, ਉਹ ਗਿਆਨੀ ਸੁਖਦੇਵ ਸਿੰਘ ਧਮੋਟ ਜੀ ਦੁਆਰਾ ਰੱਖੀ ਗਈ ਹੈ। ਪ੍ਰਧਾਨ ਦਵਿੰਦਰ ਸਿੰਘ ਧਮੋਟ, ਜਿਹੜੇ ਬਲਾਕ ਅਫਸਰ ਨੇ ਜੰਗਲਾਤ ਵਿਭਾਗ ਦੇ ਵਿੱਚ, ਉਹ ਉਹਨਾਂ ਨੇ ਸਾਡੀ ਟੀਮ ਦੀ ਅਗਵਾਈ ਕੀਤੀ ਹੈ ਅਤੇ ਅਸੀਂ ਸਾਰੀ ਟੀਮ ਨੇ ਉਹਨਾਂ ਦਾ ਸਾਥ ਦਿੱਤਾ। ਜੇ ਅੱਜ ਅਸੀਂ ਇਸ ਮੁਕਾਮ 'ਤੇ ਪਹੁੰਚੇ ਹਾਂ ਤਾਂ ਉਹਦੇ ਵਿੱਚ ਇਹ ਸਾਰੇ ਜਿਹੜੇ ਸੀਗੇ ਇਹ ਬੰਦੇ, ਇਹਨਾਂ ਦਾ ਬਹੁਤ ਯੋਗਦਾਨ ਰਿਹਾ ਹੈਗਾ। ਤੇਂਦਰ ਸਿੰਘ ਤੰਨਾ, ਜੋ ਕਿ ਸਾਨੂੰ ਅੱਖਾਂ ਦੇ ਕੈਂਪ ਦੇ ਵਿੱਚ ਸਹਿਯੋਗ ਕਰਦੇ ਹਨ ਅਤੇ ਜੋ ਅਸੀਂ ਸਾਲਾਨਾ ਰਿਪੋਰਟ ਰਿਲੀਜ਼ ਕਰਦੇ ਹਾਂ, ਇਸ ਦਾ ਸਾਰਾ ਆਈਡੀਆ ਨਵਜੋਤ ਸਿੰਘ ਜਰਗ, ਜੋ ਕਿ ਪੰਜਾਬੀ ਸੱਥ ਜਰਗ ਦੇ ਸੰਚਾਲਕ ਨੇ, ਉਹਨਾਂ ਵੱਲੋਂ ਦਿੱਤਾ ਗਿਆ ਸੀ। ਅਸੀਂ ਇਹ ਛੋਟੀ ਜਿਹੀ ਸ਼ੁਰੂਆਤ ਕੀਤੀ ਸੀ ਸ਼ੁਰੂ ਦੇ ਵਿੱਚ ਐਸਸੀ ਬੱਚਿਆਂ ਨੂੰ ਇਹ ਸਾਲਾਨਾ ਇਨਾਮ ਵੰਡ ਸਮਾਰੋਹ ਵਿੱਚ ਉਹਨਾਂ ਨੂੰ ਸਨਮਾਨਿਤ ਕਰਕੇ। ਇਸ ਤੋਂ ਬਾਅਦ ਇਹਦੇ ਵਿੱਚ ਧਮੋਟ ਦੇ ਅਲੱਗ-ਅਲੱਗ ਪ੍ਰਾਈਵੇਟ ਸਕੂਲ ਵੀ ਸ਼ਾਮਲ ਹੋਏ, ਜਿਨ੍ਹਾਂ ਵਿੱਚੋਂ ਮੈਂ ਅਮਰਜੀਤ ਸਿੰਘ ਜੀ ਦਾ ਜ਼ਰੂਰ ਜ਼ਿਕਰ ਕਰਨਾ ਚਾਹੂੰਗਾ, ਜਿਹੜੇ ਇਸ ਸਮੇਂ ਸਾ ਇਸ ਦੁਨੀਆ 'ਚ ਨਹੀਂ ਹੈਗੇ। ਉਹਨਾਂ ਦਾ ਸਾਡਾ ਬਹੁਤ ਸਹਿਯੋਗ ਸੀ। ਸ਼ਕਤੀ ਪਬਲਿਕ ਸਕੂਲ ਤੋਂ ਮਨੋਜ ਸ਼ਰਮਾ ਜੀ, ਕਿਉਂਕਿ ਇਹ ਦੋ ਤਿੰਨ ਸਕੂਲ ਨਿੱਜੀ ਹੱਥਾਂ 'ਚ ਸੀ। ਗੁਰੂ ਗੋਬਿੰਦ ਸਿੰਘ ਵਿੱਦਿਆ ਮੰਦਰ ਦਾ ਉਹਨਾਂ ਦਾ ਸਾਨੂੰ ਬਹੁਤ ਸਹਿਯੋਗ ਰਿਹਾ। ਅਸੀਂ ਇਹ ਜਿਹੜੀ ਸ਼ੁਰੂਆਤ ਕੀਤੀ ਸੀ, ਹੌਲੀ ਹੌਲੀ ਇਹਦੇ ਵਿੱਚ ਬਹੁਤ ਚੀਜ਼ਾਂ ਵੱਧਦੀਆਂ ਗਈਆਂ। ਜਿਵੇਂ ਇੱਕ ਦਰਿਆ ਭਰ ਕੇ ਵਗਦਾ ਨਾ, ਉਹਦੇ ਵਿੱਚ ਛੋਟੀਆਂ ਛੋਟੀਆਂ ਸਹਾਇਕ ਨਦੀਆਂ ਹੁੰਦੀਆਂ ਨੇ, ਜਿਹੜੀਆਂ ਉਸਨੂੰ ਵੱਡਾ ਰੂਪ ਦਿੰਦੀਆਂ ਨੇ। ਇਸ ਦੇ ਵਿੱਚ ਸਾਡੇ ਬਹੁਤ ਸਾਰੇ ਸੱਜਣਾਂ ਦਾ ਯੋਗਦਾਨ ਰਿਹਾ। ਜਿਸ ਤਰ੍ਹਾਂ ਮੈਂ ਤੁਹਾਨੂੰ ਪਹਿਲਾਂ ਵੀ ਕਿਹਾ, ਮਾਸਟਰ ਦਰਸ਼ਨਦੀਪ ਸਿੰਘ ਜਰਗੜੀ, ਜਿਨ੍ਹਾਂ ਨੇ ਜਦੋਂ ਅਸੀਂ ਪਹਿਲਾਂ ਸਿਰਫ ਟਰਾਫੀ ਦਿੰਦੇ ਸੀ ਤਾਂ ਉਹਨਾਂ ਨਾਲ ਸਾਨੂੰ ਸਰਟੀਫਿਕੇਟ ਦਾ ਦਿੱਤਾ, ਆਈਡੀਆ ਦਿੱਤਾ ਵੀ ਤੁਸੀਂ ਇਹ ਇਹ ਦਿਆ ਕਰੋ। ਅਤੇ ਗਿੱਲ ਸਪੋਰਟਸ ਕਲੱਬ ਦਾ ਵੱਡਾ ਇਵੈਂਟ ਹੁੰਦਾ ਸੀ ਪਿੰਡ ਧਮੋਟ ਦੇ ਵਿੱਚ, ਉੱਥੋਂ ਅਸੀਂ ਪ੍ਰਬੰਧ ਸਿੱਖਿਆ। ਮਾਸਟਰ ਸ਼ਰਨਜੀਤ, ਉਹਨਾਂ ਨਾਲ ਸਾਨੂੰ ਕੰਮ ਕਰਨ ਦਾ ਮੌਕਾ ਮਿਲਿਆ ਵੀ ਉਹ ਪ੍ਰਬੰਧ ਕਿਸ ਤਰ੍ਹਾਂ ਕਰਦੇ ਨੇ। ਇਸ ਦੇ ਇਲਾਵਾ ਸਰਦਾਰ ਕੁਲਵੰਤ ਸਿੰਘ ਸਾਡੇ ਗਿੱਲ, ਉਹ ਸਾਡੇ ਨਾਲ ਜੁੜੇ।
ਉਹਨਾਂ ਦਾ ਸਾਨੂੰ ਬਹੁਤ ਜ਼ਿਆਦਾ ਸਹਿਯੋਗ ਮਿਲਿਆ, ਕਿਉਂਕਿ ਜਿਹੜੀ ਉਹਨਾਂ ਕੋਲੇ ਨਿੱਜੀ ਜਾਣਕਾਰੀ ਸੀ ਵਿੱਦਿਆ ਪ੍ਰਤੀ, ਉਹ ਸਾਨੂੰ ਬਹੁਤ ਉਸ ਦਾ ਫਾਇਦਾ ਹੋਇਆ। ਜਿਵੇਂ ਕਿੱਤੇ ਦੀ ਚੋਣ ਸੰਬੰਧੀ ਅਸੀਂ ਹਰ ਸਾਲ ਕੋਈ ਸੈਮੀਨਾਰ ਵੀ ਕਰਵਾਉਂਦੇ ਹਾਂ ਅਤੇ ਇਸ ਰਿਪੋਰਟ ਦੇ ਵਿੱਚ ਵੀ ਉਹਦਾ ਅੱਜ ਅਸੀਂ ਜ਼ਿਕਰ ਕਰਦੇ ਹਾਂ, ਉਹਨਾਂ ਦਾ ਬਹੁਤ ਯੋਗਦਾਨ ਰਿਹਾ ਹੈ। ਇਸ ਲਈ ਇਹ ਜਿਹੜੇ ਅਲੱਗ-ਅਲੱਗ ਸਾਡੇ ਸਹਿਯੋਗੀ ਰਹੇ ਨੇ, ਉਹਨਾਂ ਕ ਉਹਨਾਂ ਦੀ ਸਹਿਯੋਗ ਦੇ ਕਾਰਨ ਹੀ ਅੱਜ ਅਸੀਂ ਦੋ ਹਜ਼ਾਰ ਪੱਚੀ ਦੇ ਵਿੱਚ ਸਿਲਵਰ ਜੁਬਲੀ ਮਨਾਉਣ ਲਈ ਕਾਮਯਾਬ ਹੋਏ ਹਾਂ। ਇਸ ਵਾਰ ਦੇ ਸਮਾਗਮ ਦੇ ਵਿੱਚ ਸਾਡੇ ਜਿਹੜੇ ਮੁੱਖ ਮਹਿਮਾਨ ਨੇ ਸੁਸ਼ੀਲ ਕੁਮਾਰ ਜੀ ਨੇ, ਜਿਹੜੇ ਪ੍ਰੋਫੈਸਰ ਨੇ ਇੰਗਲਿਸ਼ ਦੇ ਤਲਵੰਡੀ ਸਾਬੋ ਤੋਂ। ਅਸੀਂ ਉਹਨਾਂ ਨੂੰ ਜੀ ਆਇਆਂ ਵੀ ਆਖਦੇ ਹਾਂ ਅਤੇ ਬਹੁਤ ਬਿਜੀ ਸ਼ਡਿਊਲ ਦੇ ਵਿੱਚ ਉਹਨਾਂ ਨੇ ਸਾਨੂੰ ਇੱਥੇ ਆਉਣ ਆਉਣ ਲਈ ਸਾਡੇ ਨਾਲ ਹਾਂ ਕੀਤੀ। ਅਸੀਂ ਉਹਨਾਂ ਦਾ ਬਹੁਤ ਧੰਨਵਾਦ ਵੀ ਕਰਦੇ ਹਾਂ। ਇੱਕ ਵਾਰ ਫਿਰ ਸਾਰਿਆਂ ਨੂੰ ਜਿਹੜੇ ਸਾਡੇ ਨਾਲ ਜੁੜੇ ਹੋਏ ਨੇ ਲੰਮੇ ਸਮੇਂ ਤੋਂ ਅਤੇ ਸਾਡੇ ਪਿੰਡ ਦੇ ਪਤਵੰਤੇ ਸੱਜਣ, ਅਸੀਂ ਸਭ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।